ਦੇ ਉਹ ਰਾਮ ਸਿੰਘ ਮੁਦੀਰ ਕੋਲ ਮਿਲਿਆ। ਮੁਦੀ ਉਹਨੂੰ ਦਵਾ ਦਾ ਆ ਪਲੋਂ ਜਿਹੜੀ ਦਿੱਤੀ ਗਈ ਹੈ। ਇਹ ਬੜੀ ਦੁੱਖ ਦੀ ਗੱਲ ਆ ਔਰ ਬੀਜੇਪੀ ਉਹਨੂੰ ਬਾਅਦ ਬਾਅਦ ਜਿਹੜੀ ਪੋਲ ਦੇ ਰਹੀ ਓ ਹਰਿਆਣੇ ਦੇ ਇਲੈਕਸ਼ਨ ਕਰਕੇ ਦੇ ਦੀ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਉਹਨਾਂ ਔਰ ਬੀਜੇਪੀ ਜਿਹੜੀ ਆ ਉਹ ਜਾਣ ਬੁੱਝ ਕੇ ਸਿੱਮੀ ਜਾ ਕਰਦੀ ਆ। ਮੈਂ ਬੀਜੇਪੀ ਵੀ ਇਸ ਕਰਕੇ ਆ ਚਾਹ ਦੀ ਜਿਹੜੀ ਗੰਦਾ ਕਰਦਾ। ਉਹ ਨਾ ਉਹ ਸਭ ਕਹਿੰਦੇ ਕਿ ਸਾਡੇ ਸਿੱਖ ਜਵਾਤਾਂ ਦੇ ਨਾਲੋਂ ਬੀਜੇਪੀ ਛੇੜ ਲਈ ਹੈ ਉਹ ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਹੈ ਉਹ ਜਿਹੜੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਜਿਹੜੇ ਲੀਡਰ ਆਪਣੇ ਆਪ ਨੂੰ ਬੀਜੇਪੀ ਜਾ ਕੇ ਸਿੱਖ ਲੀਡਰ ਕਹਿੰਦੇ ਹਨ ਉਹਨਾਂ ਦੀ ਵੀ ਸਭ ਨੂੰ ਲੱਗਦੀ ਉਹ ਕਿੱਥੇ ਆ ਅੱਜ ਇਦਾਂ ਕਿਸੇ ਮੁੱਦੇ ਨੂੰ ਕਤਲ ਦੇ ਮੁੱਦੇ ਨੂੰ ਇਹਨੂੰ ਉਮਰਦਿਆਂ ਦੀ ਸੱਜਾ ਹੋਈ ਆ ਬਾਅਦ ਬਾਅਦ ਦੋ ਦੋ ਦਿਨ ਬਾਅਦ ਉਹਨਾਂ ਬਾਹਰ ਹੋਣਾ ਤੇ ਸਾਰਾ ਪੋਲਿਟਿਕਲ ਡਰਾਮਾ ਇੰਨਾ ਕੋਈ ਲੋਕ ਦੇ ਬਾਅਦ باوجود ਮੈਂ ਮੈਂ ਬੜੇ ਯਕੀਨ ਨਾਲ ਕਹ ਰਿਹਾ ਤ ਹਾਂ ਕਿਉਂਕਿ ਹਜ਼ਾਰੇ ਤੇ ਸਾਡੀ ਪਾਰਟੀ ਵੀ ਲੈਕਸ ਲਾ ਰਹੀ ਹੈ ਬੀਜੇਪੀ ਹਜ਼ਾਰੇ ਤੇ ਬਹੁਤ ਬੁਰੀ ਤਰ੍ਹਾਂ ਹੋਊਗੀ ਉਹ ਜਿੰਨੀ ਜਿਹੜਾ ਮਰਜ਼ੀ ਰਾਮ ਦੀ ਤੋਂ ਬਾਅਦ ਆ ਬੀਜੇਪੀ ਜਿੱਦੀ ਨਹੀਂ ਲੱਕ ਤੋੜਨੀ ਉਹ ਦਿਖਾ ਦੇਣੀ ਹੈ ਸੋ ਮੈਂ ਹਜ਼ਾਰੇ ਦੇ ਲੋਕਾਂ ਨੂੰ ਕਹਿਣਾ ਦਿੰਦਾ ਕਿ ਤੁਸੀਂ ਇਹ ਜਿਹੜੀਆਂ ਵਾਅਦੇ ਸੀ ਵਾਲੀਆਂ ਚਾਲਾ ਚੱਲਣ ਦੇ ਬੀਜੇਪੀ ਆ ਦੇ ਚਾਲਾ ਚੱਲ ਦੀ ਫਸਾ ਬੀਜਪੀ ਦਾ ਜਿਹੜਾ ਜਰੂਰ ਹੈ ਉਹ ਬਾਈਕਟ ਕਰਨਾ ਔਰ ਬੀਜਪੀ ਦਾ ਜਿਹੜਾ ਪਤਾ ਸਾਫ